ਤੂੰ ਜਿਹੜਾ ਜੱਗ ਜਿੱਤਣ ਗਿਆ, ਉਹ ਦੱਸ ਇਹਨੂੰ, ਕਹਿ ਤੂੰ।
ਨਾ ਘੋੜੀ ਤੇ ਹੀ ਮੈਂ ਆ।
ਉਹ ਘੋੜੀ ਦੇ ਮਾਮੀ, ਨਾਈਸ। ਪਹਿਲਾਂ ਤਗੜੀ ਤਾਂ ਹੋ ਜਾ ਦਵਾਈ ਖਾ ਕੇ, ਫੇਰ ਹੀ ਬੋਲਣ ਦੀ ਐਨਰਜੀ ਆਊਗੀ। ਇਹਨੂੰ ਦਵਾਈ ਦੀ ਲੋੜ ਨਹੀਂ, ਇਹਨੂੰ ਗੱਲਾਂ ਦੀ ਲੋੜ ਆ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਪਿੱਛੇ ਵੇਖ ਸਕਦੇ ਆ ਤੁਸੀਂ ਗੁਰਦੀਪ ਕੌਰ, ਹਰਮਨ ਕੌਰ ਸੰਧੂ, ਹੁਣ ਸੰਧੂ ਹੋ ਗਈ ਆ। ਪਹਿਲਾਂ ਇਹ ਧਾਲੀਵਾਲ ਸੀ, ਹੁਣ ਸੰਧੂ ਹੋ ਗਈ ਆ। ਤੇ ਇਹ ਹੁਣ ਆਪਾਂ ਤੁਹਾਨੂੰ ਮੈਂ ਦੱਸਿਆ ਕਿ ਰਾਤ ਦਾ Guggu ਘਰੇ ਨਹੀਂ ਵੜਿਆ ਬਈ, ਸਿੱਧੀ ਜੀ ਗੱਲ ਆ। ਤੇ ਸਾਨੂੰ ਇੱਕ ਵਾਰਦਾਤ ਦਾ ਪਤਾ ਲੱਗਾ Guggu ਹੋਣਾ ਨਾਲ ਰਾਤ ਹੋਣ ਲੱਗੀ। ਮੰਮੀ, ਤੈਨੂੰ ਪਤਾ ਨਾ ਰਾਤ ਧੁੰਦ ਕਿੰਨੀ ਸੀ ਕੱਲ?
ਧੁੰਦ ਬਹੁਤ ਜ਼ਿਆਦੀ ਸੀ।
ਕਿੰਨੇ ਐਕਸੀਡੈਂਟ ਹੁੰਦੇ ਧੁੰਦ ਕਰਕੇ।
ਤੇ ਵਾਧੂ ਹੁੰਦੇ ਨੇ ਰਾਹਾਂ 'ਚ।
ਹਨਾ?
ਹਾਂ।
ਤੇ ਵੇਖ ਲੈ, Guggu ਰਾਤ ਦਾ ਘਰੇ ਨਹੀਂ ਆਇਆ।
ਤੇ ਘਰੇ ਨਹੀਂ ਆਇਆ ਤਾਂ ਕਿਸੇ ਦੇ ਘਰੇ ਰਹਿ ਪਿਆ ਹੋਣਾ ਧੁੰਦ ਤੋਂ।
ਧੁੰਦ ਤੋਂ ਰਹਿ ਪਿਆ ਤੇ ਰਿਹਾ ਕਾਹਤੋਂ ਗਿਆ ਕਿੱਥੇ ਸੀ? ਐਡੀ ਕੀ ਕਾਹਲੀ ਸੀ, ਟਾਈਮ ਨਾਲ ਘਰੇ ਨਹੀਂ ਆਇਆ। ਮੈਂ ਆ ਗਿਆ ਸੀ ਨਾ, ਉਹਨਾਂ ਨਾਲ ਹੀ ਗਿਆ ਸੀ ਨਾ ਵਿਆਹ ਤੇ।
ਤੂੰ ਤੇ ਆ ਹੀ ਗਿਆ।
ਤੇ ਮੈਂ ਘਰੇ ਆ ਗਿਆ ਟਾਈਮ ਨਾਲ, ਤੇ ਉਹ ਕਾਹਤੋਂ ਨਹੀਂ ਆਇਆ ਟਾਈਮ ਨਾਲ?
ਗਾਂਹ ਤੁਰੇ ਫਿਰਦੇ ਸੀ।
ਗੱਲ ਤਾਂ ਇਹ ਆ, ਗੱਲ ਤਾਂ ਮੈਂ ਆ ਕਰਦਾ। ਤੇ ਰਾਤ ਮੈਨੂੰ ਗੱਲ ਸੁਣ, ਸਨੋਵਰ ਨੂੰ ਫੋਨ ਆਇਆ। ਸਨੋਵਰ ਨੂੰ ਮੈਂ ਹੁਣੇ ਭਲਾ ਫੋਨ ਲਾ ਕੇ ਪੁਛਾ ਦੇਣਾ ਤੈਨੂੰ। ਸਨੋਵਰ ਰਾਤ ਫੋਨ ਆਇਆ, ਇਹ ਜਦੋਂ ਅਸੀਂ ਇਹਨਾਂ ਨੂੰ ਫੋਨ ਲਾਇਆ ਨਾ, ਪਤਾ ਨਹੀਂ ਆਪਦੇ ਪਿੰਡ ਵਾਲੇ ਰਾਹ ਤੇ ਜਸਪਾਲ ਹੋਣੀ ਖੜੇ ਉੱਥੇ ਕਿਸੇ ਨਾਲ ਲੜੀ ਜਾਂਦੇ ਸੀ, ਬੋਲੀ ਜਾਂਦੇ ਸੀ।
ਕੋਈ ਨਹੀਂ, ਮੈਂ ਪੁੱਛ ਪੁੱਛ ਲੈਨੀ ਆ ਮੈਂ।
ਰਾਤ ਨੂੰ। ਆ ਜਾਂਦਾ ਹੁਣ, ਵੇਖ ਲਈ, ਪੁੱਛ ਲਈ ਇਹਨੂੰ। ਇਹਨੂੰ ਕਹਿ ਰਾਤ ਲੜੀ ਕਿਹਦੇ ਨਾਲ ਜਾਂਦੇ ਸੀ ਉੱਥੇ ਜਦੋਂ ਤੈਨੂੰ ਫੋਨ ਲਾਇਆ।
ਪੁੱਛ ਲੂੰਗੀ ਵੀ ਟਿੱਡਿਆ ਜਾ, ਤੂੰ ਕੀ ਕਰਦਾ ਵਾ?
ਆਹੋ। ਲੈ ਵੀ ਸਾਡਾ ਘਰ ਦਾ ਸਮਾਨ ਥੋੜਾ ਜਿਹਾ ਇੱਧਰ ਪਿਆ, ਡਰਾਇੰਗ ਰੂਮ ਸਾਡਾ ਬਣ ਕੇ ਤਿਆਰ ਸੀ। ਤੇ Guggu ਦੀ ਅਲਮਾਰੀ, ਗੇਟ ਗੂਟ Guggu ਦਾ ਲੱਗ ਗਿਆ, ਸਫਾਈ ਹੋਣ ਵਾਲੀ ਰਹਿ ਗਈ ਆ। ਆਹ Guggu ਦੀ ਅਲਮਾਰੀ, ਇਹਦੇ ਅੱਜ ਗੇਟ ਗੂਟ ਲਵਾ ਦੇਣੇ ਬਸ, ਤੇ ਸਮਾਨ ਸਮੂਨ ਰੱਖਣਾ ਇਹ ਚ ਬਸ, ਤਿਆਰੀ ਕਰੀਏ ਹੁਣ। ਇਹ ਵੇਖ ਸਕਦੇ ਆ ਤੁਸੀਂ, ਐ ਵਧੀਆ ਜੁੱਲੇ 'ਚ ਵਲੇਟ ਕੇ।
ਉੱਠਣ ਜੋਗੀ।
ਉੱਠਣ ਜੋਗੀ, ਕੀ ਚੱਕਰ ਹੋ ਗਿਆ?
ਅੱਜ ਤਾਂ ਮੇਰੇ ਪੀੜਾਂ ਹੀ ਪੀੜਾਂ ਹੋਈ ਜਾਂਦੀਆਂ, ਅੱਜ ਤਾਂ ਮੈਥੋਂ ਹਿੱਲਿਆ ਨਹੀਂ।
ਡਾਕਟਰ ਕੋਲ ਚੱਲੀਏ ਆਪਾਂ?
ਜਾਣਾ ਹੀ ਪੈਣਾ ਅੱਜ ਤਾਂ।
ਤੇ ਟਾਈਮ ਹੋ ਗਿਆ, ਫਿਰ ਚੱਲੀਏ ਆਪਾਂ। ਮੈਂ ਨਾ ਗੱਡੀ ਕੱਢ ਦੇ, ਨਾਲੇ ਓਨੇ ਟਾਈਮ 'ਚ Guggu ਆ ਜਾਂਦਾ ਘਰੇ।
ਜਾਨੇ ਆ, ਜਾਨੇ ਆ, ਹੌਸਲਾ।
ਪਹਿਲਾਂ ਤਗੜੀ ਤਾਂ ਹੋ ਜਾ ਦਵਾਈ ਖਾ ਕੇ, ਫੇਰ ਹੀ ਬੋਲਣ ਦੀ ਐਨਰਜੀ ਆਊਗੀ, ਫੇਰ ਹੀ ਗੱਲ ਕਰੇਂਗੀ ਕੋਈ।
ਪੁੱਛ ਲਾਂਗੇ ਉਹਨੂੰ, ਪੁੱਛ ਲਾਂਗੇ, ਸਾਰਾ ਕੁਝ ਪੁੱਛ ਲਾਂਗੇ।
ਚਲੋ ਡਾਕਟਰ ਸਾਹਿਬ ਕੋਲ ਚੱਲੀਏ ਫਿਰ ਟਾਈਮ ਨਾਲ। ਭੈਣ ਜੀ, ਅੱਜ ਤੁਹਾਡੀ ਇੱਕ ਬੰਦਾ ਬਿਮਾਰ ਹੋ ਗਿਆ ਨਾ ਤੁਹਾਡਾ ਅੱਜ, ਤੇ ਉਹ ਅੱਜ ਟੌਰ ਨਾਲ ਆਪਦੇ ਕੰਬਲ ਵਲੇਟ ਕੇ ਐਨ।
ਇੱਕ ਬੰਦਾ ਬਿਮਾਰ ਹੋ ਗਿਆ, ਇੱਕ ਬੰਦਾ ਆਪਦੇ ਸਹੁਰੀ ਗਿਆ।
ਇੱਕ ਬੰਦਾ ਆਪਦੇ ਸਹੁਰੀ ਚਲ ਗਿਆ, ਬਾ ਬੰਦੇ ਦੋ ਰਹਿ ਗਏ ਅੱਜ ਚੁੱਲ੍ਹੇ ਤੇ, ਹਨਾ? ਚਲੋ ਵੀ।
ਭੈਣ ਆ ਗਈ ਫਿਰ ਅੱਜ ਸਾਡੀ
ਨਹੀਂ ਨਹੀਂ, ਕੰਪਨੀ ਭੈਣ ਨੇ ਤਾਂ ਫਿਰ ਦੇਣੀ, ਇਹੀ ਤਾਂ ਫਾਇਦਾ ਭੈਣ ਹੋਣਾਂ ਦਾ, ਹੋਰ ਕੀ ਫਾਇਦਾ ਆਪਾਂ ਨੂੰ। ਬੰਦੇ ਘਟ ਜਾਂਦੇ ਕਈ ਵਾਰੀ, ਪਰ ਕੰਮ ਨਹੀਂ ਆਪਣਾ ਰੁਕਦਾ, ਕੰਮ ਚੱਲਦਾ ਰਹਿਣਾ ਚਾਹੀਦਾ। ਓਹ, ਰੋਟੀਆਂ ਸਾੜ ਸਾੜ ਲਾਈ ਜਾਂਦੀ ਮੋਟੋ।
ਕੋਈ ਨਹੀਂ, ਕਿਹੜਾ ਢਿੱਡ ਸੜ ਚੱਲੇ ਆ।
ਲੈ, ਹੱਦ ਹੋ ਗਈ। ਤੇ ਇਹਦਾ ਮਤਲਬ ਸੜੀਆਂ ਹੀ ਖਵਾਈ ਜਾਣੀਆਂ, ਢਿੱਡ ਸੜ ਚੱਲੇ ਆ ਤੇ।
ਆਹੀ ਖਾ ਲਓ ਕੱਲੀਆਂ।
ਆਹੋ, ਕੱਚਾ ਹੀ ਖਵਾ ਦੇ।
ਸੜੀਆਂ ਨਹੀਂ ਕਹਿ ਸਕਦੇ, ਰੜੀਆਂ।
ਰੜੀਆਂ ਐਨੀ ਐ ਨਹੀਂ ਰੜਦੀ ਰੋਟੀ।
ਇਹ ਰੜਦੀ ਭਰਾ ਜੀ, ਇੱਕ ਹਾਂ। ਸੇਕ ਜ਼ਿਆਦਾ ਹੋ ਗਿਆ ਵਾ, ਪਹਿਲਾਂ ਘੱਟ ਸੀਗਾ।
ਘੱਟ ਸੀਗਾ ਇੱਥੇ।
ਉਹ ਅੱਗ ਬਾਲੀ ਤੇ ਲੱਕੜਾਂ ਨੂੰ ਜ਼ਿਆਦਾ ਅੱਗ ਲੱਗ ਗਈ।
ਵੇਖ ਲਾ ਨੀ ਹੁਣ Guggu ਰਾਤ ਦਾ ਘਰੇ ਨਹੀਂ ਆਇਆ, ਕੀ ਗੱਲ ਦੱਸ ਗਈ ਹੁਣ?
ਆਂਟੀ ਉਹ
ਹੈਂ, Guggu ਰਾਤ ਦਾ ਹੁਣ ਘਰੇ ਨਹੀਂ ਆਇਆ, ਵੇਖ ਲੈ।
ਕੀ ਕਹਿ ਸਕਦੇ ਭਰਾਵਾ।
ਉੱਤੋਂ ਕੱਲ ਇੰਨੀ ਧੁੰਦ ਸੀ, ਬੁਰਾ ਹਾਲ ਸੀ।
ਤੇ ਕਿੰਨੇ ਕਿਹਾ ਇੱਥੇ ਰਹਿ ਪਿਆ ਕਰੋ
ਤੁਸੀਂ ਨਾਲ ਨਹੀਂ ਲੈ ਕੇ ਆਏ
ਬਾਈ
ਟਾਈਮ
ਫਿਰ ਰਾਤ?
ਨਾਲ ਮੈਂ ਆਪਾਂ ਤਾਂ ਟਾਈਮ ਨਾਲ ਘਰੇ ਆ ਗਏ ਸੀ ਬਈ ਆਪਦਾ, ਇਹ ਹੀ ਪਤਾ ਨਹੀਂ ਕਿੱਥੇ ਅਵਾਰਾਗਰਦੀ ਕਰਦੇ ਫਿਰਦੇ ਸੀ, ਆਪਾਂ ਨੂੰ ਨਹੀਂ ਪਤਾ।
ਤੇ ਟਾਈਮ ਨਾਲ ਨਹੀਂ ਵੜਿਆ ਜਾਂਦਾ।
ਆਪਾਂ ਤਾਂ ਇਕੱਲੇ ਵਿਆਹ ਤੇ ਗਏ ਸੀ, ਵਿਆਹ ਤੋਂ ਹੋ ਕੇ ਵਾਪਸ ਆ ਗਏ ਬਸ।
ਤੇ ਉਹਨਾਂ ਨੂੰ ਵੀ ਕਹਿ ਦਿੰਦਾ ਵਿਆਹ ਤੋਂ ਹੋ ਕੇ ਵਾਪਸ ਆ ਜਾਓ।
ਹਾਂ ਬਾਈ ਇਹ ਆਈ ਨਹੀਂ, ਇਹ ਪਤਾ ਨਹੀਂ ਕਿੱਥੇ ਗੇੜੇ ਕੱਢਦੇ ਫਿਰਦੇ ਸੀ ਇੰਨੀ ਧੁੰਦ 'ਚ।
ਵਾਲ ਵੀ ਸੜੀ ਜਾਂਦੇ ਆ, ਸੇਕ ਵਾਲਾ।
ਅੱਜ ਕੱਲ ਜ਼ਮਾਨਾ ਬਾਹਰ ਬਿਮਾਰੀ ਹੋ ਗਿਆ।
ਹਾਂ
ਉਹ ਸੇਕ ਜ਼ਿਆਦਾ ਹੋ ਗਿਆ, ਭੈਣੇ ਘਟਾ ਦੀ ਮਾੜਾ ਜਿਹਾ।
ਬੁਰਾ ਹਾਲ ਆ ਦੱਸ।
ਦੇਖ ਵੇਖ ਵੇਖ।
ਬੋਲਣਾ ਤਾਂ ਹੈ ਹੀ ਆ, ਜਿਹੜਾ ਬੋਲਣਾ ਉਹਨੂੰ ਪਤਾ ਹੀ ਆ।
ਪੰਪੇ ਚਕਾਦਾ ਵਾ ਤੇ ਤੁਹਾਨੂੰ ਮੈਂ ਵੀ ਗੱਲ, ਆਪਾਂ ਵੀ ਇਹ ਗੱਲ ਹੀ ਆ। ਉਦੋਂ ਜਦੋਂ ਮੇਰੇ ਤੋਂ ਗੱਡੀ ਦਾ ਮੈਂ ਤੇ ਪਤਾ ਜਦੋਂ ਮੈਂ ਤੇ ਸਨੋਵਰ ਤੇ ਗੱਡੀ ਦੀ ਬਾਰੀ ਟੁੱਟ ਗਈ ਸੀ,
ਹਾਂ ਵੀ ਚੱਲ।
ਤਾਈ ਦਾ ਉਹ
ਚੇਤਾ ਹੀ ਚੇਤਾ ਹੀ ਚੇਤਾ ਹੀ ਉਦੋਂ ਕੀ ਕਰਦਾ ਸੀ? ਉਦੋਂ ਤਾਂ ਐ ਲੇਟੀਆਂ ਮਾਰਦਾ ਸੀ ਐ ਘਰ ਦੇ ਵਿੱਚ ਵੀ ਮੈਂ ਸਾਰਾ ਘਰ ਸਿਰ ਤੇ ਚੱਕਤਾ ਬਾਈ, ਹੁਣ ਮੈਨੂੰ ਕੋਈ ਰੋਕੇ ਸਹੀ। ਆ
ਕੀ ਕਰਨ ਨੂੰ?
ਕੁੱਟ ਮਦਾ ਦੱਸ ਕੱਲਾ ਤਾਂ ਕੀ ਕੁੱਟਿਆ ਹੀ ਨਹੀਂ ਕੱਲਿਆ ਇਹਨੇ, ਕੱਲਾ ਕੁੱਟਿਆ ਹੀ ਨਹੀਂ ਸਾਨੂੰ,
ਬਦਲਾ ਲੈਣੀ।
ਹਾਂ, ਪਰ ਐ ਨਾ ਜ਼ਰੂਰੀ ਨਹੀਂ ਨਾ ਜੋ ਉਹਨੇ ਕਰਤਾ।
ਕੋਈ ਕਸਰ ਛੱਡੀ ਇਹਨੇ। ਹਰੇਕ ਥਾਂ ਤੇ ਸਾਡੇ ਗਾਲੀ ਹਰੇਕ ਆਹੇ ਤੁਸੀਂ ਆਏ ਤੋਂ ਬਾਰੀ ਭੰਤੀ, ਬਾਰੀ ਭੰਤੀ, ਆਹੇ ਤੁਸੀਂ ਬਾਰੀ ਭੰਤੀ ਫੋਰਚੂਨਰ ਦੀ, ਐ ਕਰਤਾ ਉਹ ਕਰਤਾ, ਲੈ ਦੱਸ।
ਐ ਨਹੀਂ ਹੁੰਦਾ।
ਪੂਰੀ ਗੱਲ ਦੱਸੋ, ਕੀ ਹੋਈ ਸੀ, ਕੀ ਬਣੀ ਤੁਹਾਡੇ?
ਉਹ ਗੱਲ ਹੋਈ ਕਿ ਮੈਂ ਤੇ ਸਨੋਵਰ ਸੀਗੇ, ਅਸੀਂ ਉਦੋਂ ਗੱਡੀ ਆਪਣੇ ਲਈ ਨਵੀਂ ਲਈ ਸੀ ਤੇ 2-3 ਦਿਨ ਹੀ ਹੋਏ ਸੀ ਤੇ 2-3 ਦਿਨਾਂ ਬਾਅਦ ਨਾ ਅਸੀਂ ਫਿਰਦੇ ਸੀ ਉੱਥੇ ਜਲੰਧਰ।
ਪੈਰ
ਆ ਨਾ ਨਾ ਟਾਇਰ ਤਾਂ ਪਵਾ ਲਏ ਸੀਗੇ ਇੱਕ ਦਿਨ ਪਹਿਲਾਂ, ਅਸੀਂ ਤਾਂ ਗੱਡੀ ਦਾ ਏਜੰਸੀ ਚੋਂ ਕੋਈ ਕਰਾਉਣ ਗਏ ਸੀਗੇ ਤੇ ਉਹ ਕਰਾ ਕੇ ਤੇ ਅਸੀਂ ਤਾਂ ਚੱਲੇ ਜਲੰਧਰ ਵੱਲ ਦੀ ਗੇੜਾ ਕੱਢ ਕੇ।
ਤੁਸੀਂ ਕੋਈ ਕਰਾਉਣ ਗਏ ਸੀ ਗੱਡੀ?
ਅਸੀਂ ਤਾਂ ਸੋਚਿਆ ਵੀ ਚੱਲ ਗੇੜਾ ਕੱਢ ਕੇ ਆਉਣੇ, ਤੇ ਮੈਂ ਤੁਹਾਨੂੰ ਦੱਸਦਾ ਅਸੀਂ ਤਾਂ ਸੋਚਿਆ ਵੀ ਚੱਲ ਜਲੰਧਰ ਦਾ ਗੇੜਾ ਕੱਢ ਕੇ ਜਾਂਦੇ ਆ ਗੱਡੀ ਨਵੀਂ ਦੇ ਚਾਰਜ। ਤੇ ਅਸੀਂ ਤਾਂ ਲੱਗਾ ਉੱਥੋਂ ਨਿਕਲੇ ਏਜੰਸੀ ਤੋਂ ਬਾਹਰ, ਉਹ ਮੈਨੂੰ ਕਹਿੰਦਾ ਸਨੋਵਰ ਕਹਿੰਦਾ ਪਾਣੀ ਦੀਆਂ 2 ਬੋਤਲਾਂ ਫੜ ਲਿਆ। ਇਹਨੇ ਗੱਡੀ ਸਾਈਡ ਤੇ ਲਾਈ, ਉਧਰੋਂ ਉਹ ਜਿੱਥੇ ਗੱਡੀ ਲਾਈ ਉੱਥੇ ਸੀਗਾ ਉਹ ਟੀ ਪੁਆਇੰਟ ਜਿਹਾ, ਉਹ ਇੱਕ ਨੇ ਟਰੱਕ ਕੱਢਣ ਲੱਗੇ ਨੇ, ਉਹਨੇ ਗੱਡੀ ਬਾਲੀ ਉਰੇ ਟਰੱਕ ਉਰੇ ਨੂੰ ਕਰਤਾ, ਉਹਨੇ ਵੇਖਿਆ ਨਹੀਂ ਇੱਧਰ ਫੋਰਚੂਨਰ ਖੜੀ, ਉਹਨੇ ਬਾਰੀ 'ਚ ਧੱਕਤੀ ਤੇ ਭਾਏ ਸਾਡੇ ਤਾਂ ਰੰਗ ਉੱਡ ਗਏ ਉਦੋਂ। ਫਿਰ ਉਦੋਂ ਬਾਅਦ ਤਾਂ ਤੈਨੂੰ ਪਤਾ ਹੀ ਆ ਕੀ ਦਿਸਣਾ ਕੀ ਸੀ ਉਹਦਾ, ਨਵੀਂ ਗੱਡੀ ਦੀ ਜੋ ਬਾਰੀ ਟੁੱਟ ਗਈ
ਕੀ ਦਿਸਿਆ ਉਸ ਮੌਕੇ ਤੇ?
ਗੈਰੀ ਵੀਰੇ ਤੇਰੇ ਆਪ ਦਾ ਕਰ ਤੂੰ ਤਾਂ
ਸਾਡੇ ਰੰਗ, ਸਾਨੂੰ ਤਾਂ ਕੁਝ ਨਹੀਂ ਵਾ, ਬਲੈਂਕ ਹੋ ਗਿਆ ਅੱਖਾਂ ਬਸ, ਬਲੈਕ ਆਊਟ ਵੱਜ ਗਿਆ ਬਸ ਉੱਥੇ ਤਾਂ ਸਾਡਾ ਬਲੈਕ ਆਊਟ ਹੀ ਵੱਜ ਗਿਆ।
ਕਿਵੇਂ ਦਿਸਿਆ ਤੈਨੂੰ?
ਮੈਂ ਕਿਹਾ ਤੈਨੂੰ ਦੱਸਿਆ
ਤੈਨੂੰ Guggu ਕਿਵੇਂ ਦਾ ਦਿਸਿਆ? ਇੱਕ ਦਿਸਿਆ ਕਿ 10 ਦਿਸੇ?
ਮੈਂ ਹੋਰ ਭਾਈ ਮੈਨੂੰ ਛੱਡ, ਸਨੋਵਰ ਦੇ ਬੁੱਲ ਐ ਕਰਨ ਵਾਏ ਕੰਬਣ, ਆ ਕੀ ਬਣ ਗਿਆ, ਆ ਕੀ ਹੋ ਗਿਆ। ਸਨੋਵਰ ਅੱਡ ਡਰੇ, ਮੈਂ ਅੱਡ ਡਰਾ, ਸਾਡੇ ਤੋਂ ਟਰੱਕ ਵਾਲੇ ਨੂੰ ਵੀ ਨਹੀਂ ਬੋਲਿਆ ਗਿਆ, ਅਸੀਂ ਉਹਨੂੰ ਵੀ ਨਹੀਂ ਕੋ ਕਿਹਾ ਗਿਆ, ਇੰਨੇ ਛੱਕੀ ਹੋ ਗਏ।
ਘਰੇ ਆ ਕੇ ਵੀ ਨੀਂਦ ਨਾ ਆਵੇ ਇਹਨੂੰ, ਨੀਂਦ ਨਾ ਆਵੇ ਤੇ ਮੈਨੂੰ ਕਹੀ ਐਵੇਂ, ਮੈਨੂੰ ਤਾਂ ਕੋਈ ਹੋ ਹੀ ਜਾਂਦਾ। ਮੈਂ ਕਿਹਾ ਸ਼ਾਇਦ ਬਿਮਾਰ ਬਮੂਰ ਹੋ।
ਹੋਰ ਉਹ ਤੋਂ ਬਾਅਦ ਗੱਗੂ ਨੇ ਕੀ ਕੀਤਾ ਤੂੰ ਦੱਸ ਹੁਣ ਫਿਰ।
ਪਤਾ ਕੀ ਹੋਇਆ, ਜਦੋਂ ਇਹ ਰਾਤ ਨੂੰ ਆ ਕੇ ਪੈ ਗਿਆ ਨਾ, ਉਹਨੂੰ ਫਿਰ ਸੀਗਾ ਵੀ ਕਦੋਂ ਹਨਾ ਵੀ ਦੱਸੇ, ਤੇ ਉਹ ਰਾਤ ਤਾਂ ਨਹੀਂ ਉਹਨੇ ਪੁੱਛਿਆ ਵੀ ਚੱਲ ਕੋਈ ਨਹੀਂ ਹਨਾ, ਇਹ ਆ ਕੇ ਪੈ ਗਿਆ ਚੁੱਪ ਕਰਕੇ ਵੀ ਮੈਂ ਆ ਤੇ Guggu ਨੂੰ ਕਿੱਥੇ ਟੇਕ ਆਉਣੀ ਸੀ, ਤੜਕੇ 4 ਵਜੇ ਉੱਠਿਆ ਉਹ ਤਾਂ ਜਾ ਇਹਨਾਂ ਦਾ ਬੂਹਾ ਖੜਕਾਇਆ ਨੇ, ਉਹਦਾ ਜਿਉਂ ਭੰਨਣ ਲੱਗਾ।
ਮੈਂ ਤਾਂ ਹਾਂ,
ਅਸੀਂ ਕਿਹਾ ਵੀ ਭਰਾਵਾ ਇੱਡੀ ਵੀ ਕੀ ਗੱਲ ਆ, ਤੂੰ ਕੋਈ ਨੀ ਖੜ ਜਾ ਨਾ, ਇਹਨੂੰ ਪੁੱਛ ਗੱਡੀ ਕਿੱਥੇ ਆ।
ਫਿਰ ਜੰਮ ਗਿਆ।
ਹੈਂ, ਠਾ ਠੂ ਕੇ ਮਸਾਂ ਹੀ ਖੜਕਾ ਖੜਕੂ ਕੇ ਨਿੱਕੇ ਨੂੰ ਖੜਾਇਆ, ਇਹ ਕਿੱਥੇ ਉੱਠੇ। ਉਹਨੂੰ ਪਤਾ ਸੀ ਸਨੋਵਰ ਇਹਦੇ ਨਾਲ ਸੀ ਭਾਈ, ਉਹ ਤਾਂ ਉਹਨੇ ਪੈਰੀ ਮੁੜ ਪਿਆ ਪਿੱਛੇ ਤੋਂ ਤੇ ਸਰੋਵਰ ਘਰੇ, ਤੇ ਸਨੋਵਰ ਨੇ ਅੱਗੋਂ ਦੱਸਤਾ ਵੀ ਭਾਈ ਗੱਡੀ ਦਾ ਤਾਂ ਆਹ ਕੰਮ ਬਣ ਗਿਆ। ਉਹਨੇ ਸਰੋਵਰ ਦੀ ਹੋਰ ਕੋਈ ਗੱਲ ਨਹੀਂ ਸੁਣੀ, ਆਣ ਫੇਰ ਇਹਦਾ ਬੂਹਾ ਭੰਨਿਆ ਤੇ ਜਿਉਂ ਲੱਗਾ ਬੋਲਣ। ਅਸੀਂ ਉਹਨੂੰ ਕਹੀਏ ਚੁੱਪ ਕਰ ਜਾ Guggu, ਕੋਈ ਨੀ ਹੌਸਲੇ ਨਾਲ ਗੱਲ ਕਰ, ਪੁੱਛ ਲੈ ਕੀ ਹੋਇਆ।
ਹਾਲਾਂਕਿ ਮੈਂ ਪਾਣੀ ਲੈਣ ਗਿਆ ਸੀ ਉੱਥੇ, ਮੇਰਾ ਕੋਈ ਕਸੂਰ ਵੀ ਨਹੀਂ, ਮੈਂ ਤਾਂ ਪਾਣੀ ਲੈਣ ਗਿਆ, ਮੇਰਾ ਕੀ ਕਸੂਰ ਉਹ ਚ।
ਹੈਂ, ਇਹਨੇ ਨਾ
ਉਹ ਆ ਗਈ ਮੰਮੀ ਵੀ, ਆਓ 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 ਆਓ। ਵੇਖਿਆ, ਇਹਨੂੰ ਦਵਾਈ ਦੀ ਲੋੜ ਨਹੀਂ, ਇਹਨੂੰ ਗੱਲਾਂ ਦੀ ਲੋੜ ਆ। ਇਹ ਉਹਦੇ ਨਾਲ ਠੀਕ ਹੁੰਦੀ ਆ ਬਈ, ਇਹ ਗੱਲਾਂ ਨਾਲ ਠੀਕ ਹੁੰਦੀ ਆ।
ਤੇ ਭਾਈ ਉਹ ਨਾ ਨਾ ਹੀ ਸੁਣੇ ਨਾ ਹੀ ਸੁਣੇ, ਤੇ ਇਹ ਸਾਰੇ
ਆ ਜਾ ਆ ਜਾ ਇੱਥੇ ਚੁੱਲ੍ਹੇ ਕੋ ਮੈਂ ਆਵੇ ਪਿਆ ਤੇਰੇ ਲਈ ਡਾਉਣ ਵਾਲੇ। ਆ ਜਾ, ਆਪਣੇ ਕੋਲ ਟੇਬਲ ਹੈਗਾ ਇੱਕ ਹੋਰ।
ਸਰੋਵਰ ਨਾ ਉਵੇਂ ਹੀ ਉੱਠਿਆ ਨਾ, ਸਰੋਵਰ ਦਾ ਮੂੰਹ ਹੱਥ ਧੋਤਾ ਨਾ ਕੁਝ, Guggu ਨੇ ਠਾ ਕੇ ਉਹਨੂੰ ਬਿਠਾ ਲਿਆ ਬੈੱਡ ਤੇ। ਦੱਸ ਕੀ ਹੋਇਆ ਗੱਡੀ ਨੂੰ, ਉਹਨੇ ਜਦੋਂ ਦੱਸਿਆ ਨਾਲ ਹੀ ਬਲਕਰਨ ਨੂੰ ਕਿ ਤੁਹਾਨੂੰ ਕੀ ਦਿਸਿਆ, ਤੈਨੂੰ ਤਾਂ 10 ਹੀ Guggu ਦਿਸੇ ਹੋਣੇ ਆ।
ਨਾਲ ਹੀ ਬਲਕਰਨ ਨੂੰ ਲੈ ਗਏ ਸੀ।
Guggu ਨਾਲ
ਸਰੋਵਰ ਨੂੰ ਤਾਂ
ਸਨੋਵਰ ਨੂੰ Guggu ਦੇ ਨਾਲ ਮਾਤਾ ਵੀ ਐ। ਸਰੋਵਰ ਨੂੰ ਦੋ ਬੰਦੇ ਦਿਖੇ ਲਿਆ, ਤੇਰੀ ਭਲਾ ਜੇ। ਉਹ ਕਾਪੇ ਬਰਸ਼ੀਆਂ ਲੈ ਕੇ ਖੜੇ ਹੀ ਅੱਗੇ।
ਉਹ ਸੀ ਅਸੀਂ ਵੀ ਦੇਖਿਆ ਤੁਸੀਂ ਕਿੱਡੀ ਦੂਰੋਂ ਚਲੇ ਗਏ
ਆ ਕੀ ਹੋ ਗਿਆ? ਆ ਵੇ ਇੱਧਰ ਵੇ, ਤੂੰ ਕਿਉਂ ਹੱਸੀ
ਆਹੋ।
ਹਨਾ ਬਲਕਰਨ ਤਿਆਰ
ਜਾਂਦੀ ਹੁਣ? ਹੁਣ ਹੱਸੀ ਜਾਂਦੀ, ਹੁਣ ਦੰਦ ਕੱਢੀ ਜਾਂਦੀ,
ਨਹੀਂ, ਮੈਂ ਹੱਸਣਾ ਤੇ ਕੀ ਕਰਨਾ ਮੈਂ ਤੇ।
ਤੇ ਨਾ
ਇਹ
ਹੁਣ ਕੋਈ ਹੋਈ ਜਾਂਦੀ
ਸਨੋਵਰ ਇੱਥੇ ਆਪਣੇ ਨਰਮ ਜੀ ਛੱਡਿਆ ਸੀਗੀ ਨਾ ਤਰੇਕ ਜੀ।
ਆਹੋ,
ਹੈ।
ਸਨੋਵਰ ਉੱਥੇ ਖੜਾ, ਮੰਮੀ ਮੰਜੀ ਤੇ ਬੈਠੀ ਨਿੱਕੀ ਤੇ ਸਨੋਵਰ ਆ ਗਿਆ। ਸਨੋਵਰ ਕਹਿੰਦਾ ਕਾਲ ਹੀ ਆ ਗਿਆ।
ਮੰਮੀ ਨੇ ਸ਼ੁਰੂ ਹੋ ਗਈ।
ਮੰਮੀ ਨੇ ਕਿਆ ਲੱਗਿਆ ਸਨੋਵਰ
ਮੰਮੀ ਦੇ ਅਮਨ, ਮੰਮੀ ਦੇ ਅਮਨ ਨਾ ਜਿਉਂ ਲੱਗੀ ਬੋਲਣ ਉਹਨੇ।
ਨਹੀਂ, ਪਹਿਲਾਂ ਅਮਨ ਦੀਦੀ ਵੀ ਆ ਗਈ ਹੈ।
ਆਹੋ,
ਜਦੋਂ ਮੰਮੀ ਬਾਹਲਾ ਬੋਲੀ ਨਾ, ਅਮਨ ਦੀਦੀ ਨੂੰ ਤਰਸ ਆ ਗਿਆ ਸਨੋਵਰ ਵੱਲ ਦੇਖ ਕੇ।
ਤੇ ਅਸੀਂ ਤਾਂ ਉਹਨੂੰ ਫੋਨ ਹੀ ਕਰਦੇ ਰਹਿ ਗਏ ਵੇ ਸਨੋਵਰਾ ਤੂੰ ਘਰੇ ਨਾ ਜਾਈ ਵੇ ਭਰਾਵਾ, ਮੰਮੀ ਗੁੱਸੇ 'ਚ ਹੀ ਬੈਠੀ ਆ, ਹੁਣ ਤੇਰੀ ਰੇਲ ਬਣ ਜਾਣੀ, ਨਿੱਕੇ ਦੀ ਤਾਂ ਬਣ ਹਟੀ, ਨਿੱਕੇ ਨੂੰ ਤਾਂ ਜੋ ਹੋਣਾ ਸੀ। ਤੇ ਉਹ ਭਾਈ ਹੁਣ ਅਚਾਨਕ ਨੂੰ ਸਾਡੇ ਫੋਨ ਫਾਨ ਤਾਂ ਰਾਹ 'ਚ ਹੀ ਰਹਿ ਗਏ, ਤੇ ਸਨੋਵਰ ਮੰਮੀ ਦੇ ਆਣ ਕੇ ਸਾਹਮਣੇ ਖੜ ਕੇ ਬਸ ਫੇਰ ਮੰਮੀ ਜੀ
ਮੰਮੀ ਉੱਧਰ ਨੂੰ ਤੁਰ ਪਈ, ਕਾਪੇ ਪਰਚੀਆਂ ਲੈ ਕੇ, ਤੇਰੀ ਵੱਡੇ ਸਾਲ ਦੀ।
ਸਨੋਵਰ
ਜੇ ਤੁਹਾਨੂੰ ਰੋਕੋ ਨਾ ਤਾਂ ਫਿਰ ਤੁਸੀਂ ਤੇ ਇੰਨਾ ਟਿਕੋ ਹੀ ਨਾ।
ਫਿਰ ਨਾ ਜਿੰਨੇ ਚਿਰ ਨੂੰ ਨਾ ਫੋਨ
ਆਹੋ, ਵੀ ਤੁਸੀਂ ਤੇ ਆਪਦੀਆਂ ਹੀ ਫਿਰ ਮਰਜ਼ੀਆਂ ਕਰੋ, ਜਿੱਥੇ ਜੀ ਕਰਦਾ ਤੇ ਉੱਥੇ ਗਈ ਧੌਣ ਬਣਾ ਕੇ ਆ ਗਏ, ਬਸ ਵੇਖੀ ਜਾਵੇ।
ਸੁਣ ਸਹੀ, ਸੁਣ ਤਾਂ ਸਹੀ, ਅਸੀਂ ਤਾਂ ਨਾ ਫੋਨ ਕਰਕੇ ਉਹਨੂੰ ਪੁੱਛਦੇ ਰਹਿ ਗਏ ਵੀ ਭਰਾਵਾ ਕੀ ਤੂੰ ਗਿਆ ਤਾਂ ਨਹੀਂ ਘਰੇ, ਗਿਆ ਤਾਂ ਨਹੀਂ? ਉਹ ਕਹਿੰਦਾ ਮੇਰੀ ਤਾਂ ਹੋ ਗਈ ਲੱਭ।
ਸਾਰੇ ਟੇਕਦੇ ਫਿਰ। ਲਓ ਵੀ, ਮੰਮੀ ਨੂੰ ਰਾਤ ਇੱਕ ਭਿਆਨਕ ਸੁਪਨਾ ਆਇਆ, ਜਿਹਦੇ ਕਰਕੇ ਮੰਮੀ ਨੂੰ ਫੀਵਰ ਚੜ ਗਿਆ।
ਹਾਂ।
ਦੱਸੋ ਮੰਮੀ, ਕੀ ਗੱਲ ਹੋਈ?
ਉਹ ਮੇਰਾ ਪਿਓ ਮਾਰਤਾ ਗੋਲੀਆਂ ਮਾਰ ਕੇ।
ਹੂੰ
ਤੇਰਾ ਭਲਾ ਹੋ ਜੇ ਰਾਤ ਤੇ ਵੇਲਾ ਮੈਂ ਰਾਤ ਵੇਲਾ Guggu ਘਰੇ ਵੀ ਨਹੀਂ ਆਇਆ।
ਹੋਰ ਉਹ ਹੈਗੇ ਮੈਨੂੰ
ਤੇ ਮੰਮੀ ਗੱਲ ਸਮਝੀਦੀ ਹੁੰਦੀ ਆ, ਹੋ ਵੇਲਾ ਬਹਾਨੇ ਐਵੇਂ ਦੱਸ।
ਮੇਰਾ ਰਾਤ ਦਾ ਫਿਕਰ ਚੜਿਆ ਮੈਨੂੰ। ਤੇ ਉਹ ਦੂਜਾ ਘੋੜਿਆਂ ਤੇ ਆਏ ਨੇ ਰਫਲਾਂ ਜਿਹੀਆਂ ਲੈ ਕੇ, ਤੇ ਉਹ ਨਾ ਆਪਾਂ ਤਾਂ ਵੀ ਉਹ ਮੇਰੇ ਪਿਓ ਦੀ ਮੰਜੀ ਇਸ ਤਰ੍ਹਾਂ ਡਾਹੀ ਆ, ਆਹ ਘਰ ਨੀ ਗਾ, ਘਰ ਵੀ ਕੋਈ ਹੋਰ ਆ ਉੱਚਾ ਜਿਹਾ।
ਹੂੰ ਹੂੰ
ਤੇ ਮੰਜੀ ਡਾਹੀ ਤੇ ਉੱਥੇ ਪਾਇਆ ਤੇ ਮੈਂ ਕਹਿੰਦੀ ਇਹ ਜਾਣ ਪਛਾਣ ਦੇ ਆ, ਤੇ ਭਲਾ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਇਹਨਾਂ ਦਾ ਪਿਓ ਮਰਿਆ ਏ ਤੇ ਅਸੀਂ ਆਹ ਕੁਛ ਕਰੀ ਜਾਂਦੇ। ਮੈਂ ਕਿਹਾ ਅੱਗੋਂ ਪਿੱਛੋਂ ਗੂੰ ਖਾਂਦੇ ਰਹਿੰਦੇ, ਇੱਥੇ ਹੀ ਚੜੇ ਰਹਿੰਦੇ ਆ।
ਹੂੰ।
ਤੇ ਮੁੜ ਕੇ ਨਾ ਮੈਂ ਪਰਾਂ ਦੀ ਸੁਪਨੇ 'ਚ ਵੀ ਬੋਲੀ ਗਈ ਮੈਂ।
ਸੁਪਨੇ ਚ ਐਂ ਬੋਲੀ ਗਈ? ਹੈਂ, ਤੇਰਾ ਭਲਾ, ਹਟੀ ਨਹੀਂ ਬੋਲਣਾ, ਜ਼ਬਾਨ ਤਾਂ ਸ਼ਾਤਰ ਹੈ।
ਤੇ ਮੈਂ ਨਾ ਦੂਜੇ ਬੂਹੇ ਥਾਣੀ ਨਾ ਘੋੜੀ ਤੇ ਹੀ ਮੈਂ ਆ।
ਉਹ ਘੋੜੀ ਦੇ ਮਾਮੀ, ਨਾਈਸ, ਓਕੇ।
ਤੇ ਮੈਂ ਲੰਘਣ ਲੱਗੀ ਆ ਤੇ ਉੱਥੇ ਬਾਹਰਲੇ ਥਾਂ ਕੋਈ ਫੌਜੀ ਜਿਹਾ ਬੂਹੇ ਦੇ ਨਾਲ ਐ ਪਿੱਛਾ ਕਰਕੇ ਖੜੋਤਾ, ਉਹਨੇ ਐ ਠਾਹ ਕੀਤੀ, ਗੋਲੀ ਮੇਰੇ ਵੱਲ ਨੂੰ ਚਲਾਈ।
ਹਾਂ, ਉਹ ਤੇਰਾ ਭਲਾ,
ਮੈਂ ਕਿਹਾ ਮੇਰਾ ਕੀ ਕਸੂਰ, ਮੇਰੇ ਵੱਲ ਨੂੰ ਕੀ ਗੋਲੀ?
ਮੇਰਾ ਕੀ ਕਸੂਰ? ਗੋਲੀ ਗੋਲੀ ਰੋਕੀ ਸੀ ਰਾਹ 'ਚ?
ਗੋਲੀ ਤਾਂ ਪਾਸੇ ਹੀ ਨਿਕਲ ਗਈ, ਗੋਲੀ ਪਾਸੇ ਨਿਕਲ ਗਈ ਤੇ ਮੈਂ ਤਾਂ ਪਾਸੇ ਹੀ ਰਹਿ ਗਈ,
ਅੱਛਾ, ਪਰੇ ਦੀ ਨਿਕਲ ਗਈ, ਓਕੇ। ਅੱਛਾ, ਤੂੰ ਪਾਸੇ ਹੀ ਰਹਿ ਗਈ ਹੈਂ।
ਮੈਂ ਤਾਂ ਪਾਸੇ ਹੀ ਰਹਿ ਗਈ। ਤੇ ਇੱਕ ਜਣਾ ਪਤਾ ਨਹੀਂ ਕਿਹੜਾ, ਉਹ ਕਹਿੰਦਾ ਇਹਨੂੰ ਕਿਉਂ ਮਾਰਦਾ ਵਾ, ਇਹਦਾ ਕੀ ਕਸੂਰ ਆ?
ਹਾਂ ਹਾਂ, ਅੱਛਾ, ਤਰਸ ਆ ਗਿਆ ਬੀਬੀ ਦੇ।
ਤੇ ਉਹ ਕਹਿੰਦਾ ਮੈਂ ਵੇਖਿਆ ਨਹੀਂ ਕਿਹਦੇ ਬੱਲੇ ਵੱਜ ਗਈ ਆ।
ਅੱਛਾ, ਉਹਨੇ ਐ ਕਹਤਾ ਅੱਗੋਂ।
ਹਾਂ, ਤੇ ਓਨੇ ਚਿਰ ਨੂੰ ਮੇਰੀ ਜਾਗ ਖੁੱਲ ਗਈ।
ਮੰਮੀ, ਘੋੜੀ ਤੇ ਚੜੀ ਕਿਵੇਂ ਲੱਗਦੀ ਸੀ ਤੂੰ? ਇਹਨੂੰ ਪੁੱਛ ਘੋੜੀ ਕਿਵੇਂ ਤੈਨੂੰ ਲਈ ਫਿਰਦੀ।
ਮੰਮੀ, ਘੋੜੀ ਕਿਵੇਂ ਤੇ ਲਈ ਫਿਰਦੀ? ਤੂੰ ਚੜੀ ਕਿਵੇਂ ਘੋੜੀ ਤੇ ਡਾਈ ਮਾਰ ਕੇ?
ਲੈ ਘੋੜੀ ਤੇ ਮੈਂ ਚੜ ਗਈ, ਘੋੜੀ ਤੇ ਚੜਨ ਨੂੰ ਕੀ ਸੀਗਾ।
ਓ ਲੈ,
ਜਦੋਂ ਵੇਖ ਰਹੀ ਸਾਰੀ ਦਿਹਾੜੀ ਮੰਮੀ ਨੇ ਟੀਵੀ ਤੇ ਫਿਲਮਾਂ ਹੋ ਜੀਆਂ ਤੇ ਘੋੜੀਆਂ ਹੀ ਨੱਚਣੀਆਂ।
ਘੋਲ ਚੱਲ, ਸੁਪਨਿਆਂ 'ਚ ਤਾਂ ਘੋੜੀਆਂ ਭਜਾਉਂਦੀ ਆ, ਫਿਰ ਕੀ ਹੋਇਆ?
ਉਹ ਕਰ ਕੇ ਐ ਠਾ ਕੀਤੀ।
ਹੁਣ ਚੱਕਦਾ ਨਹੀਂ।
ਦੱਸੀ ਰਾਤ ਮਾਤਾ ਨੂੰ ਗੱਲ ਲੈ।
ਛਿੱਤਰ ਪੈਣੇ, ਰਾਤ ਤਾਂ ਵੱਜ ਗਏ।
ਕੋਈ ਨਹੀਂ, ਆ ਲੈਂਦੇ,
ਨਹੀਂ ਨਹੀਂ, ਗੱਲ ਦੱਸ ਮਾਤਾ ਨੂੰ ਪਹਿਲਾਂ ਸਾਰੀ।
ਗੱਲ ਤਾਂ ਦੱਸ ਦੇ, ਆ ਤਾਂ ਲੈਂਦੇ।
ਹੂੰ।
ਪਹਿਲਾਂ ਇਹਨੂੰ ਕਹ ਆਪਣੇ ਵਿਆਹ ਤੇ ਗਿਆ ਨਾ ਪਹਿਲਾਂ, ਕਿ ਨਾਲ ਹੀ ਆਇਆ ਸਾਡੇ ਕਰਨ ਕੀ ਉੱਥੇ ਕੋਟਕਪੂਰੇ ਪਹਿਲੀ।
ਆਹੋ, ਵੇਖ ਲੈ ਕਿੱਧਰ ਧੱਕੇ ਖਾਂਦੇ ਫਿਰਦੇ ਸੀ।
ਧੁੰਦ ਕਿੰਨੀ ਪੈਂਦੀ ਸੀਗੀ, ਨਾਲ ਉਹ ਨਿੱਕਾ ਗਠੂਆ ਜਿਹਾ, ਉਹ ਵੀ ਨਹੀਂ ਲੋਟ ਆਉਂਦਾ।
ਹੂੰ, ਨਾਲ ਗਠੂਆ ਜਿਹਾ ਸੀ। ਹੂੰ।
ਪਿੰਡ ਉਹਨਾਂ ਨੇ ਉਦੋਂ ਮੈਂ ਨਹੀਂ ਗਿਆ, ਉਹਨਾਂ ਪਿੰਡ ਕਹਿੰਦਾ ਸਾਡੇ ਲੁੱਟਾਂ ਖੋਹ ਸਾਡੇ ਪਿੰਡ 'ਚ।
ਲੁੱਟਾਂ ਖੋਹਾਂ ਹੁੰਦੀਆਂ ਇਹਨਾਂ ਦੇ, ਹਾਂ ਹੁੰਦੀਆਂ ਬਈ।
ਮੈਨੂੰ ਮੈਂ ਫੋਨ ਲਾਇਆ, ਕਹਿੰਦਾ ਨਹੀਂ ਨਹੀਂ, ਉਹਨਾਂ ਨੇ ਪਿੰਡ ਵਾਲੇ ਸੀਗੇ। ਮੈਂ ਕਿਹਾ ਜਸਪਾਲ ਚਪੇੜਾਂ ਕਿਉਂ ਮਾਰਨ ਲੱਗੇ? ਆਪ ਅੱਗੇ ਬੈਠੇ,
ਲੈ, ਉਹ ਹੁਣ ਆ ਗਿਆ ਈ, ਉਹ ਵੇ ਹੁਣ ਆ ਗਿਆ ਈ।
ਕੋਈ ਨਹੀਂ, ਆ ਲੈਂਦੇ,
ਉਹ ਆਪ ਗੱਡੀ ਬੈਠੇ ਰਹੇ, ਲੁੱਟਣ ਲੱਗੇ ਇਹਨਾਂ ਨੂੰ।
ਵੇਖ ਲੈ, ਲੈ ਦੱਸ।
ਆ ਲੈਂਦੇ। ਪ੍ਰਸ਼ਾਦ ਤੈਨੂੰ ਵੀ ਮਿਲਦਾ ਹੁੰਦਾ ਸੀ ਨਾ, ਤੇ ਪ੍ਰਸ਼ਾਦ ਉਹਨੂੰ ਵੀ ਮਿਲ ਗਿਆ।
ਹਾਂ, ਬਰਾਬਰ ਮੰਮੀ, ਬਰਾਬਰ ਕੰਮ ਚਾਹੀਦਾ, ਬਰਾਬਰ ਹੈ, ਠੀਕ ਆ ਨਾ?
ਹਾਂ, ਦੂਜਿਆਂ ਨੂੰ ਆਉਂਦਾ ਨਾ ਗਾਲਾਂ,
ਆ ਲੈਂਦੇ ਉਹਨੂੰ ਅੱਜ।
ਸਰੋਵਰ ਕਹੇ ਉਨਾ ਹੀ ਕੌੜਾ ਬੋਲਣਾ ਹੁਣ ਜਿੰਨਾ ਕੌੜਾ ਮੈਨੂੰ ਗੱਡੀ ਤੋੜਨ ਵੇਲੇ ਬੋਲੀ ਸੀ।
ਦੂਜਿਆਂ ਵਾਰੀ ਗਾਲਾਂ ਪਾਉਂਦਾ ਏ।
ਆ
ਕੋਈ ਨਹੀਂ, ਆ ਲਾ ਅੱਜ।
ਆ ਲੈਂਦੇ, ਆ ਲੈਂਦੇ ਇਹਨੂੰ, ਉੱਤਰ ਲੈਣ ਦੇ ਹੁਣ।
ਅੱਧੀ ਰਾਤ ਸਾਡੇ ਵਿਆਹ ਤੋਂ ਆਇਆ ਤੂੰ।
ਆ ਆਪਾਂ ਆ ਗਏ ਨਾ ਟਾਈਮ ਨਾਲ ਵਿਆਹ ਤੇ।
ਆਪਾਂ ਤਾਂ ਆ ਗਏ ਵੀ ਆਪਾਂ ਤਾਂ ਸਿਆਣੇ ਹੋ ਗਏ।
ਆਪਾਂ ਕੋਈ ਨਹੀਂ ਨਾ, ਆਪਾਂ ਕੁਛ ਨਹੀਂ ਕੀਤਾ। ਉਹ ਗੁਰਵਿੰਦਰ ਵੀ ਨਾਲ ਹੀ ਸੀ ਇਹਦੇ।
ਉਹਨੇ ਵੀ ਛਿੱਤਰ ਨਾਲ ਹੀ ਖਾਏ।
ਟਾਈਮ ਨਾਲ ਨਹੀਂ ਆਇਆ।
ਠੀਕ ਆ ਨਾ? ਆ ਵੇਖ ਲਾ ਲੱਛਣ, ਧੁੰਦ ਬਾ ਪੈ ਗਈ।
ਕਿਉਂ ਧੁੰਦ ਪਈ ਆ? ਤਾਂ ਹੁੰਦਾ ਪਹਿਲਾਂ ਵੇਖ।
ਵਾਹ,
ਤੇ ਰਾਤ ਜਿਹੜੀ ਵਾਰਦਾਤ ਹੋਈ ਉਹ ਕੀ ਹੋਈ ਆ?
ਉਹ ਕੀ ਹੋਈ ਦੱਸ?
ਛਿੱਤਰ ਪੈਣ ਲੱਗੇ ਜੋ ਰਾਹ ਘੇਰਿਆ ਤੁਹਾਨੂੰ।
ਆਹੋ
ਜਦੋਂ ਤੈਨੂੰ ਪਹਿਲਾਂ ਕਿਹਾ ਵੀ ਟਾਈਮ ਨਾਲ ਘਰੇ ਆਉਣਾ ਮਰਨਾ, ਤੇ ਫਿਰ ਕਿਉਂ ਨਹੀਂ ਆਉਂਦਾ ਤੂੰ?
ਜਸਪਾਲ, ਤੂੰ ਗੱਡੀ ਬੈਠਾ ਤੇ ਉਹਦੇ ਪੈ ਜਵਾਕ ਦੇ ਪੈ ਜਾਂਦੀਆਂ ਨਾ ਤੁਹਾਡੇ ਲੱਗਣਾ।
ਆਹੋ,
ਉਹ ਤਾਂ ਅੱਗੇ ਅੱਡਾ ਕਾ ਹੈਗਾ ਵਾ, ਉਹਦੇ ਚਾਰ ਪਈਆਂ ਤਾਂ ਤਾਂ ਵੀ ਨਹੀਂ ਦੱਸਣੀਆਂ ਵੀ ਪੈ ਗਈਆਂ ਕਿ ਨਹੀਂ ਪੈ ਗਈਆਂ।
ਉਹ ਜਾਣ
ਮਾਰਦੇ ਗੱਲਾਂ ਹੁਣ ਵੇਖੀ ਇਗਨੋਰ ਮਾਰਦਾ ਮੰਮੀ ਗੱਲਾਂ ਨੂੰ।
ਆਹੋ, ਵੀ ਤੁਹਾਨੂੰ ਕੋਈ ਸ਼ਰਮ ਸ਼ਰਮਾ ਹੈਗੀ ਕਿ ਨਹੀਂ ਹੈਗੀ ਗੀ?
ਇਹਨੂੰ ਕਹ ਇੱਧਰ ਆ ਕੇ ਦੱਸ ਇਹਨੂੰ। ਆ ਗੱਲ ਕਰ, ਇਹਨੂੰ ਕਹ ਇੱਧਰ ਆ ਕੇ ਹੁਣ।
ਬੜੇ ਮਿਰਚ ਮਸਾਲੇ ਲਾਉਂਦਾ।
ਹੁਣ ਦੂਜਿਆਂ ਨੂੰ ਚਾਕਲੇਟ ਖਵਾ ਕੇ ਤੇ ਸਰਨਾ ਹੀ ਨਹੀਂਗਾ।
ਹਾਂ, ਹੁਣ ਚਾਕਲੇਟ ਖਵਾ ਕੇ ਲੈ ਉਹਨਾਂ ਨੂੰ, ਜਵਾਕਾਂ ਨੂੰ ਆਰੇ ਲਾਈ ਜਾਂਦਾ।
ਇਹਦੀ ਚਾਕਲੇਟ ਆਈ ਕਿੱਥੋਂ? ਪਹਿਲੀ ਗੱਲ ਇਹਨੂੰ ਪੁੱਛੋ, ਚਾਕਲੇਟ, ਇਹ ਚਾਕਲੇਟ ਕਿੱਥੋਂ ਆਈ?
ਵੇਖ ਲੈ ਭਰਾਵਾ, ਵੇਖ ਨਾ ਜਾਇਓ, ਵੇਖ ਐਡੀ ਛੇਤੀ।
ਇਹ ਗੱਲ ਮਜ਼ਾਕ ਵਾਲੀ ਨਹੀਂ, ਇਹ ਆਪਾਂ ਇੱਕ ਤਾਂ ਪੰਪ ਲਾ ਉਹ ਨਹੀਂ ਲਾ ਰਹੇ, ਗੱਲ ਸੱਚੀ ਹੋਈ ਰਾਤ ਇਹਨਾਂ ਨਾਲ।
ਪੰਪ ਨਹੀਂ ਲਾ ਰਿਹਾ, ਗੱਲ ਸੱਚ ਹੈ। ਮੰਮੀ, ਮੰਮੀ ਕੱਲ ਹੁਣ ਰਾਤ ਨੁਕਸਾਨ ਹੋ ਜਾਂਦਾ ਫੇਰ। ਇੰਨੀਆਂ ਵਾਰਦਾਤਾਂ ਹੁੰਦੀਆਂ, ਇੰਨਾ ਦੱਸ ਮਾਹੌਲ ਖਰਾਬ ਤੇ ਦੱਸ ਇਹ ਕੀ ਕਰੀ ਜਾਂਦੇ ਬਾ ਦੱਸ।
ਇਹਨੂੰ ਸਹੁੰ ਖਾਇਆ, ਇਹਨਾਂ ਨਹੀਂ ਇਹਨਾਂ ਨੂੰ ਘੇਰਿਆ ਗੱਡੀ ਤੇ। ਇੱਕ ਤਾਂ ਉਹਨਾਂ ਅੱਗੇ ਨਾ ਉਹ ਦਾਦੇ ਪਿੰਡ ਲੱਕੜਾਂ ਸੁੱਟਤੀਆਂ ਬਾਲੇ, ਨਹਿਰੂ ਕੈਂਪਾਂ ਕੇ ਬਾਲੇ ਸੁੱਟ ਕੇ ਕਿ ਉਹ ਪਿੰਡ ਦਾ ਕੁੱਟਿਆ
ਹਾਂ ਲੈ
ਤੂੰ
ਨਾਲੇ ਉਹਨਾਂ ਨੇ।
ਲੈ ਦੱਸ
ਇਹ ਦੱਸ, ਰਾਤ ਵਾਰਦਾਤ ਕੋਈ ਹੋ ਜੇ ਤੇ ਫੇਰ?
ਤੇ ਧੁੰਦ ਪੈ ਜੇ ਤੇ ਫੇਰ?
ਤੇ ਤੁਹਾਨੂੰ ਤਾਂ ਉਦੋਂ ਨਹੀਂ ਪਈ ਸੀ ਤੁਹਾਨੂੰ ਕਿਤੇ
ਤੇ ਦੋਂ ਜਾਵੇ ਜਦੋਂ ਟਾਈਮ ਨਾਲ ਨਿੱਕਾ ਆਇਆ,
ਬਈ, ਅਸੀਂ ਤਾਂ ਟਾਈਮ ਨਾਲ ਘਰੇ ਆ ਗਏ।
ਕਰਨ ਚੱਲਿਆ ਜਦੋਂ ਵਿਆਹ ਤੋਂ
ਇਹਨਾਂ ਕਹੇ ਲੇਟ ਕਰਦੇ ਕੀ ਫਿਰਦੇ ਸੀ ਬਾਹਰ,
ਤੇ ਜਦੋਂ ਨਿੱਕਾ ਘਰੇ ਆ ਗਿਆ ਸੀ ਉਦੋਂ ਕਿਉਂ ਨਹੀਂ ਆਇਆ?
5 ਵਜੇ ਦੇ ਘਰੇ ਆ ਗਏ ਤੇ ਤੂੰ ਕਿੱਥੇ ਧੱਕੇ ਖਾਣ ਗਿਆ ਸੀ?
ਬਾਹਰ ਕਰਦੇ ਕੀ ਫਿਰਦੇ ਸੀ?
ਥੱਲੇ ਲੱਗਾ।
ਨਹੀਂ, ਤੂੰ ਕਿਹੜੀ ਮਾਂ ਦੇ ਵਿਆਹ ਤੇ ਗਿਆ ਸੀ?
ਐਵੇਂ ਥੱਲੇ ਲੱਗਾ।
ਉਹ ਥੱਲੇ ਲੱਗਾ।
ਤੇ ਤੂੰ ਕਿਹੜਾ ਜੱਗ ਜਿੱਤਣ ਗਿਆ ਸੀ?
ਇੰਨਾ ਥੱਲੇ ਪਤੀਲਾ ਨਹੀਂ ਲੱਗਾ ਹੈਗਾ।
ਆਹੋ, ਨਹੀਂ ਯਾਰ, ਤੂੰ ਕਿਹੜਾ ਜੱਗ ਜਿੱਤਣ ਗਿਆ ਸੀ? ਤੂੰ ਦੱਸ ਆਪਦਾ, ਤੂੰ ਜਿਹੜਾ ਜੱਗ ਜਿੱਤਣ ਗਿਆ
ਤੂੰ ਵੀ ਲੱਗਣਾ।
ਤੂੰ ਤਾਂ ਥੋੜੇ ਜਿਹੇ ਤੂੰ ਵੀ ਥੱਲੇ ਲੱਗ ਜਾਣਾ।
ਦੱਸ। ਤੂੰ ਜਿਹੜਾ ਜੱਗ ਜਿੱਤਣ ਗਿਆ ਉਹ ਦੱਸ ਇਹਨੂੰ, ਕਹਿ ਤੂੰ ਜਿਹੜਾ ਜੱਗ ਜਿੱਤ ਗਿਆ ਉਹ ਦੱਸ। ਐਂ ਥੱਲੇ ਲੱਗੇ। ਮੰਮੀ ਪੁੱਛ ਇਹਨੂੰ, ਮੰਮੀ ਪੁੱਛ ਇਹਨੂੰ, ਕਹਿ ਇਹਨੂੰ ਕੀ ਗੱਲ ਆ।
ਤੂੰ ਸਹੁੰ ਖਾਇਆ ਰਾਤ, ਚੁੱਪ। ਇਹਨੂੰ ਕਿ ਸਹੁੰ ਖਾਇਆ ਰਾਤ ਨਹੀਂ ਘੇਰਿਆ ਤੈਨੂੰ ਉਹਨਾਂ ਨੇ, ਪਿੰਡ ਵਾਲਿਆਂ ਨੇ?
ਮੈਨੂੰ ਨਹੀਂ
ਕਿਹਨੂੰ ਘੇਰਿਆ?
ਨਹੀਂ ਦੱਸ।
ਘੇਰਿਆ ਕਿਸੇ ਨੂੰ ਵੀ ਨਹੀਂ ਘੇਰਿਆ।
ਸਹੁੰ ਖਾ ਤੂੰ ਨਹੀਂ ਘੇਰਿਆ ਲੱਗੇ ਜਸਪਾਲ ਨੂੰ
ਹਾਂ,
ਨਹੀਂ, ਮੱਤਾਂ ਤਾਂ ਦੂਜਿਆਂ ਨੂੰ ਦੇਣਾ ਤੇ ਆਪ ਉਦੋਂ
ਨਹੀਂ ਘੇਰਿਆ, ਆਪ ਗਿਆ।
ਆਪ ਗਿਆ ਉਹਨਾਂ ਕੋਲ।
ਇਹਨਾਂ ਦੇ ਦਿਵਾਲੇ ਹੋ ਗਿਆ, ਆਉਂਦਿਆਂ ਸਾਰ ਇਹਨੂੰ ਪ੍ਰਸ਼ਾਦ ਦਵਾਇਆ ਸੀ।
ਕਹਿੰਦਾ ਰਾਤ ਖੜੇ ਕੱਲ ਉਹਨਾਂ ਨੇ ਜਾ ਕੇ ਗੱਲ ਪੈ ਗਿਆ ਉਹਨਾਂ ਨੇ।
ਉਹਨਾਂ ਪਿੰਡ ਦੋ ਤਿੰਨ ਵਾਰ ਦਾ ਤਾਂ ਹੋ ਗਈ ਹੋਣਗੇ, ਦੱਸ।
ਉਹਨਾਂ ਨੇ ਮੋਟਰ ਤੇ ਖੜੇ ਤੇ ਉੱਤਰ ਕੇ ਆਪ ਜਾ ਕੇ ਉਹਨਾਂ ਦੀ ਗੱਲ ਪੈ ਗਿਆ।
ਉਹਨਾਂ ਨੇ ਲੱਫੜ ਮਾਰੇ ਦੋ ਦੇ ਤੇ ਆਪ ਗੱਡੀ ਸਹੁੰ
ਓਏ
ਤੇ ਨਾਲ ਤੁਹਾਡੇ ਵੀ ਅੰਨੀਆਂ ਹੀ ਪੈਣੀਆਂ ਸੀ।
ਕਾ ਲਾਊ। ਫੋਨ ਫੋਨ ਤੇ ਲੱਗਾ ਹੋਇਆ, ਫੋਨ ਲਾਊ।
ਰਿਕਾਰਡਿੰਗ ਕੀਤੀ ਰਾ ਰਿਕਾਰਡਿੰਗ?
ਤੁਹਾਨੂੰ ਸੀਮੈਂਟ ਦੀ ਪੈ ਗਈ ਆ।
ਤੂੰ ਲੱਕੀ ਦਾ ਭਰਾ ਵਾ, ਤੁਹਾਨੂੰ ਦੋ ਭਰਾਵਾਂ ਨੂੰ ਕੋਈ ਬਖਸ਼ਿਆ ਵੀ ਜਦੋਂ ਹੀ ਅਸੀਂ ਗੱਲ ਕਰਨੀ ਤੁਸੀਂ ਵਿੱਚ ਡਿਸਟਰਬ ਕਰਨ ਆ ਜਾਂਦੇ ਆ।
ਆਹੋ,
ਸਵੇਰੇ ਉਹਨੇ ਨੀ ਸਾਨੂੰ ਗੱਲ ਕਰਨ ਦਿੱਤੀ।
ਜਵਾਬ ਦੇ ਪਹਿਲਾਂ, ਉਧਰ ਜਵਾਬ ਦੇ।
ਮੈਂ ਬੰਦ ਕੋ ਚੱਲਾ, ਬੰਦ ਨੂੰ ਕੰਮ।
ਆਹ
ਬੰਤ ਵਾਲੇ ਕਿਉਂ ਚੱਲੇ ਹੁਣ?
ਹਾਂ,
ਹੁਣ ਕਿਆ ਗੱਲ ਟਾਲੀ ਜਾਣਾ, ਇੱਧਰ ਆ।
ਬਹਾਨਾ ਮਾਰ ਕੇ ਨਿਕਲ ਗਿਆ ਯਾਰ, ਐਵੇਂ ਸਕੀਮ ਲਾ ਕੇ।
ਤੁੰਦਾ ਕੇ ਆਉਂਦੇ ਆ। ਸੱਚੀ ਗੱਲ ਆ ਭੈਣੇ,
ਆ ਵੀ
ਸੱਚੀ ਗੱਲ ਆ
ਚੱਲ
ਦੂਜਿਆਂ ਨੂੰ
ਭਾਈ।
ਇਹ ਗੱਲਾਂ ਛੱਡੋ, ਸੱਚੀ ਮੈਨੂੰ ਮੰਨ ਕੇ ਮੈਨੂੰ ਪਤਾ ਵਾ ਬਹੁਤ ਵਾਰਦਾਤਾਂ ਹੁੰਦੀਆਂ, ਕੋਈ ਫਾਇਦਾ ਨਹੀਂ ਬਾਹਰ ਜਾਣ ਦਾ।
ਵਾਹ ਹੁੰਦੀਆਂ ਨਹੀਂ। ਉਹਨਾਂ ਦੇ ਪਿੰਡ ਦੋ ਹੋ ਚੁੱਕੇ ਆ। ਮੈਂ ਰਾਤ ਨੂੰ ਜਿੱਦਣ ਗਿਆ ਨਹੀਂਗਾ,
ਹਾਏ ਵੇ ਭਰਾਵਾ, ਹੁੰਦੀਆਂ ਦਿਨ ਸਾਰੀ ਦਿਹਾੜੀ ਤੈਨੂੰ ਫੋਨ ਇਹੀ ਕਾਸੇ ਨਾਲ
ਹਾਂ
ਦਿਨੇ ਹੁੰਦੀਆਂ, ਮੈਂ ਰਾਤ ਤਾਂ ਹੋਣ ਦੀ ਗੱਲ ਹੀ ਕੀ ਆ।
ਭਰਿਆ।
ਹਾਂ
ਉਹਨਾਂ ਦੇ ਪਿੰਡ ਖਾਸ ਕਰਕੇ ਜਸਪਾਲ ਕੇ ਪਿੰਡ ਤਾਂ
ਹਾਂ,
ਭਾਈ, ਵਾਕੇ ਵੇਖ ਲਾ ਉਹ ਸਾਰੇ ਏਰੀਏ
ਅਸੀਂ ਵਿਆਹ ਤੋਂ ਆਏ ਆ। ਮੈਂ ਕਿਹਾ ਐ ਕਰ, ਤੂੰ ਸਾਡੇ ਨਾਲ ਆਇਆ ਪਹਿਲਾਂ, ਸਾਨੂੰ ਨਹੀਂ, ਮੈਨੂੰ ਆਹ ਗੱਡੀ
ਵੇਖ ਲੈ, ਲੈ ਦੱਸ।
ਇਹਨਾਂ ਨੂੰ ਨਹੀਂ ਸਮਝ ਆਉਂਦੀ ਤੇ ਕੋਈ ਨਹੀਂ ਸਮਝਾਵਾਂਗੇ। ਤੇ ਤੂੰ ਮੇਰੀ ਗੱਲ ਸੁਣ, ਅਸੀਂ ਅੱਜ ਗੱਲ ਯਾਦ ਕਰਦੇ ਪਏ ਸੀ ਜਦੋਂ ਗੱਡੀ ਦਾ ਉਦੋਂ ਆਹ ਵਾਕਿਆ ਹੋਇਆ ਸੀ, ਤੈਨੂੰ ਕੀ ਕੀ ਦਿਸਿਆ ਜਦੋਂ ਉਦੋਂ ਗੱਡੀ ਦਾ ਵਾਕਿਆ ਹੋਇਆ ਸੀ?
ਕਰੋਗੀ ਕੀ ਦੱਸਿਆ
ਤੂੰ ਤੇ ਨਿੱਕਾ ਸੀ ਤੇ ਤੈਨੂੰ ਕੀ ਦਿਸਿਆ, ਸੱਚੀ ਦੱਸ।
ਜਦੋਂ ਜਲੰਧਰ ਸੀ ਆਪਾਂ,
ਸਾਨੂੰ ਕੀ ਦਿਖਣਾ?
ਜਲੰਧਰ
ਹਾਂ, ਜੇ ਕੌਣ ਨਹੀਂ ਦਿਖਿਆ ਸਾਨੂੰ ਕੀ ਦਿਖਣਾ? ਲੈ ਦੱਸ,
ਲੈ
ਜਦੋਂ ਆਪਣੇ ਗੱਡੀ ਹੋ ਗਿਆ ਸੀ ਚਾਂਸ,
Guggu ਨੂੰ ਨਿੱਕੇ ਨੂੰ ਤਾਂ Guggu ਦਿਸਿਆ 10 ਵਾਰੀ, 10 Guggu ਦਿਸੇ ਇੱਕ ਦੀ ਥਾਂ ਤੇ।
ਦਿਖਣਾ Guggu ਸੀਗਾ।
ਤੈਨੂੰ ਕੀ ਦਿਸਿਆ?
ਤੇਰੇ ਨਾਲ ਹੀ ਖਾ ਕੇ ਮੈਨੂੰ ਨਾਲਾ ਵੀ ਦਿਖੀ, ਕਾ ਮੈਨੂੰ ਕਾਪੇ ਪਰਚੀ ਵਾਲਾ ਇਹ ਵੀ ਦਿਖੀ ਨਾਲ, ਕਹਿ ਇਹ ਵੀ ਤਿਆਰੀ ਚ ਸੀਗੀ। ਮੈਨੂੰ ਪਤਾ ਇਕਲੇ ਦਾ ਪੈਣੇ ਵਾਲਾ, ਦੂਜੇ ਲਈ ਵੀ ਪੈ ਜਾਣਾ।
ਸਨੋਵਰ ਕੀ ਬਣਿਆ?
ਬਣਿਆ ਸਾਨੂੰ ਸਮਝ ਆ, ਸਾਨੂੰ ਪਤਾ ਕੀ ਬਣਿਆ, ਸਾਡੇ ਕੀ ਬੀਤੀ ਉਦੋਂ।
ਹਾਂ ਭਾਈ ਭਾਈ, ਪੁੱਛ ਨਾ ਕਹਿ।
ਉਹ ਚੀਜ਼ ਦੋਨਾਂ ਭਰਾ ਬਦਲਾ ਲੈ ਰਹੇ ਅੱਜ।
ਨਹੀਂ, ਪਰ ਉਹ ਬਦਲਾ ਨਹੀਂ, ਉਹ ਤਾਂ ਗਲਤ ਗੱਲ ਆ।
ਉਹ ਗਲਤ ਗੱਲ ਆ ਰਾਤ।
ਉਹ ਤਾਂ ਗਲਤ ਗੱਲ ਆ ਬਈ।
ਹੁਣ ਮੈਂ ਵੈਸੇ ਫੋਨ ਲਾਇਆ ਸਹਿ ਫੋਨ ਲਾ ਕੇ ਕਿੱਥੇ ਆ ਗਏ? ਉਹ ਲੜੀ ਜਾਣ ਆਪਸ ਵਿੱਚ। ਉਹ ਕਹਿੰਦਾ ਤੂੰ ਸਾਡੇ ਪਿੰਡ ਦਾ ਨਹੀਂ, ਕਹਿੰਦਾ ਅਸੀਂ ਤੁਹਾਡੇ ਪਿੰਡ ਦੇ ਆ। ਉਹਨੇ ਆ ਕੇ ਪਿੰਡ ਦਾ ਪੁੱਛਿਆ, ਆਪਣੇ ਪਿੰਡ ਤੋਂ, ਕਹਿੰਦਾ।
ਰਾਜੂ ਹਣਾ ਮਿਸਤਰੀਆਂ ਵਾਲੀ
ਲੈ ਦੱਸ। ਕੀ ਕਵੇ ਬੰਦਾ? ਓ ਨਹੀਂ, ਮਿਸਤਰੀਆਂ ਵਾਲੀ ਥਰਮੋਸ਼ ਹੋਵੇ ਸਾਡੇ ਕਮਰੇ 'ਚ ਪਈ, ਰਾਤ ਪਾਣੀ ਪਿਆ। ਮੈਂ ਨਹੀਂ, ਕਾਕਾ ਲੈ ਕੇ ਗਿਆ ਪਾਣੀ ਭਰ ਕੇ। ਕਾਕਾ ਲੈ ਗਿਆ ਪਾਣੀ ਭਰ ਕੇ, ਐਵੇਂ ਰੌਲਾ ਪਾ ਪੁੱਛ ਵੀ ਲਿਆ ਕਰੋਗੇ, ਐਵੇਂ ਰੌਲਾ ਹੀ ਪਾ ਲੈਣਾ ਸਾਰੇ ਟੱਬਰ ਨੇ। ਹਾਏ ਹਰਲ ਹਰਲ, ਇਹਨਾਂ ਨੂੰ ਤਾਂ ਮੌਕਾ ਕੋਈ ਮਿਲ ਨਾ ਜਾਏ, ਟੌਪਿਕ ਕੋਈ ਮਿਲ ਨਾ ਜਾਏ, ਹਰਲ ਹਰਲ ਲਾ ਲੈਂਦੇ ਆ।
ਕੀ ਜਾਂਦੀ ਆ ਵੀ ਇੱਥੇ ਥਰਮੋਸ਼ ਕਿੱਥੇ ਗਈ, ਥਰਮੋਸ਼ ਕਿੱਥੇ ਗਈ?
ਤੇ ਦੱਸ ਤਾਂ ਦਿੱਤਾ ਹੁਣ ਮੈਂ।
ਤੂੰ ਹੀ ਹੁਣ ਲੇਟ ਸੁਣਿਆ।
ਆਹ ਮੈਂ ਇਹ ਚ ਕਿਹੜੀ ਗੱਲ ਆ, ਲੈ ਦੱਸ। ਚਲੋ ਮਿਲਦੇ ਆ ਇਸੇ ਦੇ ਨਾਲ ਨੈਕਸਟ ਵਲੌਗ ਚ। ਅੱਜ ਦਾ ਵਲੌਗ ਹੁੰਦਾ ਹੈ ਸਮਾਪਤ। ਸਨੋਵਰ ਜੀ, ਸਾਰੇ ਲੋਕਾਂ ਨੂੰ ਕਹੋ ਕਿ ਬਈ ਵਿਆਹ ਸਨੋਵਰ ਦਾ ਹੁਣ ਆਉਣ ਵਾਲਾ ਤੇ ਠੀਕ ਹੈ ਨਾ, ਸਨੋਵਰ ਉਹਨਾਂ ਨੇ ਵਿਆਹ ਦੇ ਸਾਰੇ ਵਲੌਗ ਪਾਉਣੇ ਆ ਤੇ ਘਰੇ ਰਹਿ ਕੇ ਪਾਉਣੇ, ਇਹਨਾਂ ਨੇ ਹੁਣ ਬਾਹਰ ਨਹੀਂ ਨਿਕਲਿਆ ਕਰਨਾ, ਇਹਨਾਂ ਨੇ ਦੱਸਤਾ ਬਾਈ ਸਿੱਧਿਆ ਹੀ।
ਵੱਜ ਗਿਆ।
ਹਾਂ, ਆਪਦਾ ਹੁਣ ਟੇਕ ਕੇ ਬਹਿ ਜਾ ਤੂੰ, ਹੁਣ ਘਰੇ ਆਪਦੇ ਵਲੌਗ ਨੂੰ ਪਾ, ਲੋਕਾਂ ਨੂੰ ਵਿਖਾ ਆਪਦਾ ਵਿਆਹ। ਠੀਕ ਆ, ਲੋਕ ਤੇਰਾ ਵਿਆਹ ਵੇਖਣ ਲਈ ਬਹੁਤ ਹੀ ਉਤਸ਼ਾਹ ਵਾ। ਕਮੈਂਟ ਕਰਕੇ ਦੱਸੋ ਬਈ ਜਿਨ੍ਹਾਂ ਜਿਨ੍ਹਾਂ ਨੂੰ ਲੋਕਾਂ ਨੂੰ ਸਨੋਵਰ ਦਾ ਵਿਆਹ ਵੇਖਣ ਦਾ ਚਾਅ।
ਸਾਰਿਆਂ ਨੂੰ ਵਿਖਾ ਦੇਣਾ।
ਹਾਂ, ਤੇ ਸਾਰਾ ਸਨੋਵਰ ਦੇ ਵਿਆਹ ਤੁਸੀਂ ਵਲੌਗਾਂ ਰਾਹੀਂ ਵੇਖ ਸਕਦੇ ਹੋ ਸਨੋਵਰ ਦੇ, ਤੇ ਇਹਦੇ ਇਕੱਲੇ ਹੀ, ਇਹਦੇ ਚੈਨਲ ਤੇ ਆਉਣਗੇ ਇਹਦੇ ਸਨੋਵਰ ਦੇ ਵਿਆਹ ਦੇ ਵਲੌਗ, ਤੁਸੀਂ ਵੇਖ ਸਕਦੇ ਆ।